ਔਰ ਜਦੋਂ ਉਹ ਉਸ ਨਗਰ ਵਿੱਚ ਆਏ ਨਾ, ਪ੍ਰਭੂ ਅੱਗੇ ਜਾਣ ਲੱਗੇ, ਤਾਂ ਕੀ ਗੱਲ ਹੋਈ ਕਿ ਉਹਨਾਂ ਨੇ ਪ੍ਰਭੂ ਦੀ ਮਿੰਨਤ ਕੀਤੀ ਕਿ ਅੱਜ ਰਾਤ ਤੂੰ ਸਾਡੇ ਕੋਲ ਹੀ ਰਹਿ। ਹਾਲੇਲੂਇਆ। ਜਦ ਪ੍ਰਭੂ ਉਹਨਾਂ ਦੇ ਨਾਲ ਘਰ ਵਿੱਚ ਗਿਆ, ਜਦੋਂ ਉਹਨਾਂ ਨੇ ਰੋਟੀ ਰੱਖੀ, ਭੋਜਨ ਰੱਖਿਆ, ਪ੍ਰਭੂ ਯਿਸੂ ਮਸੀਹ ਨੇ ਰੋਟੀ ਤੋੜੀ ਔਰ ਚੇਲਿਆਂ ਨੂੰ ਦਿੱਤੀ। ਜਦੋਂ ਉਹਨਾਂ ਨੂੰ ਦਿੱਤੀ, ਉਹਨਾਂ ਦੇ ਅੱਖਾਂ ਦੇ ਕੀ ਹੋ ਗਈਆਂ? ਖੁੱਲ੍ਹ ਗਈਆਂ ਔਰ ਉਹਨਾਂ ਨੇ ਪਛਾਣ ਲਿਆ ਕਿ ਇਹ ਤਾਂ ਯਿਸੂ ਆ। ਹਾਲੇਲੂਇਆ। ਕਿਉਂਕਿ ਜਦ ਤੱਕ ਯਿਸੂ ਹੀ ਨਾ ਚਾਹਵੇਗਾ, ਤੁਸੀਂ ਉਹਨੂੰ ਸਿਆਣ ਨਹੀਂ ਸਕਦੇ, ਪਛਾਣ ਨਹੀਂ ਸਕਦੇ। ਹਾਲੇਲੂਇਆ। ਇਹ ਯਿਸੂ ਦੇ ਨਾਲ ਚੱਲੇ ਰਹੇ, ਯਿਸੂ ਦੀਆਂ ਹੀ ਗੱਲਾਂ ਕਰਦੇ ਰਹੇ। ਔਰ ਜਦ ਯਿਸੂ ਨੇ ਉਹਨਾਂ ਨੂੰ ਦੱਸਿਆ ਕਿ ਕਿਵੇਂ ਨਬੀਆਂ ਨੇ ਮੇਰੇ ਹੱਕ ਵਿੱਚ ਲਿਖਿਆ ਆ, ਤਾਂ ਵੀ ਉਹਨਾਂ ਨੇ ਵਿਸ਼ਵਾਸ ਨਹੀਂ ਕੀਤਾ। ਪਰ ਜਦ ਉਹ ਘਰ ਵਿੱਚ ਆਇਆ ਨਾ, ਰੋਟੀ ਤੋੜੀ ਤੇ ਉਹਨਾਂ ਨੂੰ ਦਿੱਤੀ ਨਾ ਜਿਸ ਸਮੇਂ, ਉਹਨੇ ਕਿਹਾ ਕਿ ਆਹ ਮੇਰਾ ਕੀ ਆ ਜੀ, ਸਰੀਰ ਆ, ਲੈ ਲਓ। ਫਿਰ ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ, ਕਹਿੰਦੇ ਇਹ ਤਾਂ ਯਿਸੂ ਆ। ਫਿਰ ਉਹਨਾਂ ਤੋਂ ਕੀ ਹੋ ਗਿਆ? ਉਹ ਲੋਪ ਹੋ ਗਿਆ। ਹਾਲੇਲੂਇਆ। ਉਸੇ ਸਮੇਂ ਉੱਠੇ, ਉੱਠ ਕੇ ਉਹਨਾਂ ਨੇ ਕੀ ਕੀਤਾ? ਜਾ ਕੇ ਕੀ ਆ, ਰਸਤੇ ਵਿੱਚ ਜਾਂਦੇ ਸੀ, ਕਹਿੰਦੇ ਜਦੋਂ ਉਹ ਗੱਲਾਂ ਕਰਦਾ ਸੀ, ਸਾਡਾ ਜੀ ਗਰਮ ਨਹੀਂ ਹੁੰਦਾ ਸੀ? ਹਾਲੇਲੂਇਆ। ਕਿਉਂਕਿ ਜਦ ਯਿਸੂ ਗੱਲਾਂ ਕਰਦਾ, ਅੰਦਰੋਂ ਕੀ ਹੁੰਦਾ ਆ? ਅੰਦਰੋਂ ਤੁਹਾਨੂੰ ਪਤਾ ਲੱਗਦਾ ਆ। ਅੰਦਰੋਂ ਪਰਮੇਸ਼ਰ ਦਾ ਆਤਮਾ ਜਿਹੜਾ ਆ, ਪਰਮੇਸ਼ਰ ਤੁਹਾਨੂੰ ਟੱਚ ਕਰਦਾ, ਛੂੰਹਦਾ ਆ ਪਰਮੇਸ਼ਰ ਦਾ ਆਤਮਾ। ਕਹਿੰਦਾ ਜਦੋਂ ਯਿਸੂ ਮਸੀਹ ਸਾਡੇ ਨਾਲ ਗੱਲਾਂ ਕਰਦਾ ਸੀ, ਪ੍ਰਭੂ ਜੀ ਸਾਡੇ ਨਾਲ ਗੱਲਾਂ ਕਰਦੇ ਸੀ, ਸਾਡਾ ਜੀ ਗਰਮ ਨਹੀਂ ਹੁੰਦਾ ਸੀ ਉਸ ਸਮੇਂ? ਕਹਿੰਦਾ ਜਦੋਂ ਉਹਨੇ ਨਬੀਆਂ ਬਾਰੇ ਦੱਸਿਆ, ਨਬੀਆਂ ਦੀਆਂ ਗੱਲਾਂ ਬਾਰੇ ਦੱਸਿਆ ਕਿ ਕਿੱਦਾਂ ਕਿੱਦਾਂ ਨਬੀਆਂ ਨੇ ਮੇਰੇ ਹੱਕ ਵਿੱਚ ਲਿਖਿਆ ਹੋਇਆ ਆ। ਹਾਲੇਲੂਇਆ। ਉਸ ਸਮੇਂ ਕਹਿੰਦਾ ਸਾਨੂੰ ਮਤਲਬ ਪਤਾ ਹੀ ਨਹੀਂ ਲੱਗਾ ਉਹਦੇ ਬਾਰੇ। ਪਰ ਜਦ ਅਸੀਂ ਰੋਟੀ ਤੋੜੀ ਉਹਨੇ, ਤਾਂ ਫਿਰ ਅਸੀਂ ਉਹਨੂੰ ਰੋਟੀ ਤੋੜਨ ਦੇ ਨਾਲ ਅਸੀਂ ਉਹਨੂੰ ਕੀ ਲੈ ਲਿਆ? ਪਛਾਣ ਲਿਆ। ਹਾਲੇਲੂਇਆ। ਜਦੋਂ ਉਹਨੇ ਜਾ ਕੇ ਉਹਨਾਂ ਭਾਈਆਂ ਦੇ ਮਤਲਬ ਜਾ ਕੇ ਦੱਸਿਆ ਕਿ ਏਦਾਂ ਯਿਸੂ ਨੇ ਸਾਨੂੰ ਦਰਸ਼ਨ ਦਿੱਤੇ। ਹਾਲੇਲੂਇਆ। ਪਰ ਬਾਹਲੇ ਕੀ ਕਹਿੰਦੇ ਸੀਗੇ? ਉਹਨਾਂ ਵਿੱਚੋਂ ਕੀ ਕੀ ਕਹਿੰਦੇ ਸੀ ਕਿ ਅਸੀਂ ਕੀ ਕਰਨਾ ਆ, ਜਿੱਥੇ ਉਹਦੇ ਹੱਥਾਂ ਪੈਰਾਂ 'ਚ ਕਿੱਲ ਠੋਕੇ ਗਏ ਆ, ਉਹਨਾਂ ਜਗ੍ਹਾ ਤੇ ਉਂਗਲਾਂ ਮਾਰ ਕੇ ਦੇਖਣੀਆਂ ਆ, ਵੱਖੀ ਵਿੱਚ ਅਸੀਂ ਕੀ ਆ, ਹੱਥ ਪਾ ਕੇ ਦੇਖਣਾ ਆ। ਉਸ ਸਮੇਂ ਪ੍ਰਭੂ ਯਿਸੂ ਮਸੀਹ ਉਹਨਾਂ ਦੇ ਕੋਲ ਆ ਗਏ। ਕਹਿੰਦੇ, ਹੇ ਬੇਪਰਤੀਤਿਓ, ਅਡੋਲ ਸੁਭਾਅ ਦੀ ਪੀੜ੍ਹੀਓ, ਕਿ ਤੁਸੀਂ ਮੇਰੇ ਤੇ ਵਿਸ਼ਵਾਸ ਹੀ ਨਹੀਂ ਕੀਤਾ। ਤੁਹਾਨੂੰ ਕਹਿੰਦਾ ਬਿਨਾਂ ਦੇਖੇ ਮੇਰੇ ਤੇ ਕੀ ਕਰਦੇ ਆ? ਵਿਸ਼ਵਾਸ ਕਰਦੇ ਆ। ਤੁਸੀਂ ਤਾਂ ਦੇਖਣ ਤੇ ਵੀ ਮੇਰੇ ਤੇ ਵਿਸ਼ਵਾਸ ਨਹੀਂ ਕਰਦੇ। ਹਾਲੇਲੂਇਆ।
ਹਾਲੇਲੂਇਆ।
ਉਹ ਕੀ ਕਹਿੰਦੇ, ਇਹਦਾ ਭੂਤ ਆ ਗਿਆ ਸਾਡੇ ਵਿੱਚ, ਕਿਉਂਕਿ ਬੂਹਾ ਵੱਜਿਆ ਹੋਇਆ ਸੀਗਾ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਤਾਂ ਜਦੋਂ ਅਸੀਂ ਥੋੜ੍ਹਾ ਅੱਗੇ ਜਾ ਕੇ ਪੜ੍ਹਦੇ ਹਾਂ ਤੇ ਪ੍ਰਭੂ ਯਿਸੂ ਮਸੀਹ ਨੇ ਸਾਰੀਆਂ ਉਹਨਾਂ ਨੂੰ ਮੂਸਾ ਦੀਆਂ ਗੱਲਾਂ ਦੱਸੀਆਂ, ਸਾਰੀਆਂ ਗੱਲਾਂ ਦੱਸੀਆਂ। ਪ੍ਰਭੂ ਨੇ ਉਹਨਾਂ ਦੀ ਬੁੱਧ ਨੂੰ ਖੋਲ੍ਹਿਆ ਕਿ ਉਹ ਲਿਖਤਾਂ ਨੂੰ ਸਮਝਣ, ਭੇਤਾਂ ਨੂੰ ਸਮਝਣ। ਹਾਲੇਲੂਇਆ। ਹਾਲੇਲੂਇਆ।